ਅੱਜ ਮਹਾਂਦੀਆਂ ਵਿਖੇ ਸਾਬਕਾ ਸਰਪੰਚ ਬਲਵੰਤ ਸਿੰਘ ਗੋਗੀ ਦੀ ਅਗਵਾਈ ਵਿੱਚ ਪੌਦੇ ਲਗਾਏ ਗਏ। ਇਸ ਮੌਕੇ ਉਹਨਾਂ ਨਾਲ ਮੌਜੂਦ ਮਹਿਲਾ ਸਰਪੰਚ ਕਰਮਜੀਤ ਕੌਰ ਅਤੇ ਪ੍ਰਿਤਪਾਲ ਸਿੰਘ ਸਾਬਕਾ ਸਰਪੰਚ ਅਤੇ ਹੋਰ ਨਗਰ ਦੀਆਂ ਸ਼ਖਸੀਅਤਾਂ ਅਤੇ ਮਨਰੇਗਾ ਵਰਕਰਾਂ ਨੇ ਵੀ ਵੱਡਾ ਯੋਗਦਾਨ ਪਾਇਆ। ਅੱਜ ਪਿੰਡ ਦੇ ਸਕੂਲ ਵਿੱਚ ਅਤੇ ਪਿੰਡ ਤੋਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀ ਸੜਕ ਦੇ ਆਲੇ ਦੁਆਲੇ ਅਤੇ ਹੋਰ ਖਾਲੀ ਥਾਵਾਂ ਤੇ ਰੁੱਖ ਲਗਾਏ ਗਏ। ਇਸ ਮੌਕੇ ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ ਨੇ ਬੋਲਦਿਆਂ ਕਿਹਾ ਕਿ ਅਧਿਆਪਕ ਦਿਵਸ ਦੀ ਸਾਡੇ ਸਾਰੇ ਦੇਸ਼ ਵਾਸੀਆਂ ਲਈ ਬਹੁਤ ਅਹਿਮੀਅਤ ਹੈ। ਅੱਜ ਮਨੁੱਖ ਜੋ ਵੀ ਤਰੱਕੀਆਂ ਜ਼ਿੰਦਗੀ ਵਿੱਚ ਹਾਸਲ ਕਰਦਾ ਹੈ, ਉਹ ਸਾਡੇ ਅਧਿਆਪਕਾਂ ਤੋਂ ਹੀ ਮਿਲਦੀਆਂ ਨੇ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸਾਹੀ ਦੇ ਨਾਲ ਸੁਨੀਲ ਵਰਮਾ ਦੀ ਰਿਪੋਰਟ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਸਾਬਕਾ ਸਰਪੰਚ ਸਰਦਾਰ ਬਲਵੰਤ ਸਿੰਘ ਜੀ ਗੋਗੀ, ਜਿਹੜੇ ਕਿ ਬਹੁਤ ਹੀ ਇੱਕ ਚੰਗੇ ਇਨਸਾਨ ਵੀ ਨੇ ਔਰ ਇੰਡਸਟਰੀ ਪੱਖੋਂ ਵੀ ਇਹ ਬੜਾ ਵੱਡਾ ਯੋਗਦਾਨ ਜਿਹੜਾ ਹੈ ਇਸ ਇਲਾਕੇ 'ਚ ਪਾ ਰਹੇ ਹੈ। ਇਹਨਾਂ ਨੇ ਆਪਣੀ ਇੰਡਸਟਰੀ ਵੀ ਲਾਈ ਹੋਈ ਹੈ ਪਿੰਡਾਂ ਦੇ ਵਿੱਚ। ਅੱਜ ਕੱਲ੍ਹ ਇੰਡਸਟਰੀਆਂ ਹਰ ਬੰਦਾ ਨਹੀਂ ਲਾ ਸਕਦਾ, ਤੋ ਇਹਨਾਂ ਨੇ ਇੰਡਸਟਰੀ ਲਾਈ ਹੈ, ਲੋਕਾਂ ਨੂੰ ਰੁਜ਼ਗਾਰ ਵੀ ਦੇ ਰਹੇ ਹੈ ਔਰ ਬਹੁਤ ਵਧੀਆ ਜਿਹੜਾ ਹੈ ਇਹਨਾਂ ਦੀ ਪਰਸਨੈਲਿਟੀ ਹੈ। ਤੇ ਇਹਨਾਂ ਦੀ ਅਗਵਾਈ 'ਚ ਅੱਜ ਦੋ ਸੌ ਦੇ ਕਰੀਬ ਪੌਦੇ ਅੱਜ ਇੱਥੇ ਸ਼ਮਸ਼ਾਨ ਘਾਟ 'ਚ, ਸਕੂਲ 'ਚ ਤੇ ਹੋਰ ਥਾਵਾਂ ਤੇ ਜਿਹੜੇ ਹੈ ਉਹ ਲਾਏ ਜਾ ਰਹੇ ਨੇ। ਔਰ ਅੱਜ ਸ਼ੁਰੂਆਤ ਤਰਵੈਣੀ ਦਾ ਪੌਦਾ ਲਾ ਕੇ ਕੀਤੀ ਗਈ ਹੈ, ਕਿਉਂਕਿ ਤਰਵੈਣੀ ਦਾ ਪੌਦਾ ਸਾਡੇ ਸਤਿਕਾਰਯੋਗ ਸੁਨੀਲ ਵਰਮਾ ਜੀ, ਜੋ ਸਾਡੇ ਹਾਅ ਦਾ ਨਾਅਰਾ ਚੇਤਨਾ ਮੰਚ ਪੰਜਾਬ ਦੇ ਐਡਵਾਈਜ਼ਰ ਨੇ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਹੈ ਇਹ ਪੌਦਾ ਲਾਇਆ ਗਿਆ। ਔਰ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਹਾਅ ਦਾ ਨਾਅਰਾ ਚੇਤਨਾ ਮੰਚ ਦੇ ਪ੍ਰਧਾਨ ਸ੍ਰੀ ਗੁਰਕੀਰਤ ਬੇਦੀ ਜੀ, ਉਹ ਵੀ ਆਪਣੇ ਸਾਥੀਆਂ ਸਮੇਤ ਇੱਥੇ ਜਿਹੜਾ ਹੈ ਅੱਜ ਪੌਦੇ ਲੈ ਕੇ ਇੱਥੇ ਪਹੁੰਚੇ ਹੈ। ਹੋਰ ਵੀ ਮੈਂ ਦੇਖ ਰਿਹਾ ਬਾਬਾ ਦਲੇਰ ਸਿੰਘ ਜੀ ਖਾਲਸਾ ਸਾਡੇ ਪਿੱਛੇ ਖੜ੍ਹੇ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਿਟਾਇਰਡ ਇੰਸਪੈਕਟਰ ਰਹੇ ਨੇ ਜੋ ਇਨਕਮ ਟੈਕਸ ਆਪਣੇ ਐਕਸਾਈਜ਼ ਐਂਡ ਟੈਕਸੇਸ਼ਨ ਵਿਭਾਗ ਤੋਂ ਸ੍ਰੀ ਸ਼ਾਮ ਸੁੰਦਰ ਜੀ, ਉਹ ਵੀ ਸਾਡੇ ਵਿਸ਼ੇਸ਼ ਤੌਰ ਤੇ ਅੱਜ ਸ਼ਾਮਲ ਹੋਏ ਆ। ਸੁੱਚਾ ਖਾਨ ਜੀ, ਰੋਸ਼ਨ ਖਾਨ ਜੀ, ਸਾਰੀਆਂ ਸਮੁੱਚੀਆਂ ਧਿਰਾਂ ਸਾਰੇ ਇਕੱਠੇ ਹੋਏ ਆ। ਇੱਥੇ ਦੀ ਸਾਡੀ ਭੈਣ ਸਰਪੰਚ, ਕੀ ਨਾਂ ਜੀ ਇਹਨਾਂ ਦਾ?
ਜਸਪਾਲ।
ਹਾਂ, ਜਸਪਾਲ ਕੌਰ ਜੀ, ਜੋ ਇਸ ਨਗਰ ਦੀ ਸਰਪੰਚ ਹੈ ਜਸਪਾਲ ਕੌਰ।
ਕਰਮਜੀਤ।
ਕਰਮਜੀਤ ਕੌਰ ਜੋ ਪਿੰਡ ਦੀ ਸਰਪੰਚ ਹੈ।
ਭੁਪਿੰਦਰ ਸਿੰਘ ਜੀ ਵੀ, ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ ਸਾਡੇ ਨੌਜਵਾਨ ਆਗੂ। ਤੇ ਹੋਰ ਮੈਂ ਦੇਖ ਰਿਹਾ ਬਹੁਤ ਵਧੀਆ ਵਧੀਆ ਸ਼ਖਸੀਅਤਾਂ ਇੱਥੇ ਜਿਹੜੇ ਸਮਾਜ ਸੇਵੀ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਅੱਜ ਨਰੇਗਾ ਵਾਲੀਆਂ ਭੈਣਾਂ ਜਿਹੜੀਆਂ ਮੇਰੀਆਂ ਇੱਥੇ ਸਾਡੀਆਂ ਮਾਤਾਵਾਂ ਇੱਥੇ ਆਈਆਂ, ਉਹ ਬੂਟੇ ਲਵਾ ਰਹੀਆਂ ਮੂਹਰੇ ਹੋ ਕੇ।
ਔਰ ਸਰਪੰਚ ਸਾਹਿਬ ਨੇ ਦੋ ਸੌ ਦੇ ਕਰੀਬ ਬੂਟੇ ਜਿਹੜੇ ਆ ਉਹ ਲਿਆਂਦੇ ਆ। ਉਹ ਇੱਥੇ ਸਾਡੇ ਸਤਿਕਾਰਯੋਗ ਸੁਨੀਲ ਵਰਮਾ ਜੀ ਨੇ ਜਿਹੜਾ ਹੈ ਜੋ ਵੀ ਉਹਦੇ ਦੇ ਖਰਚਾ ਪਾਣੀ ਆਇਆ, ਇਹਨਾਂ ਨੇ ਕਰਕੇ ਇੱਥੇ ਭੇਜੇ ਆ। ਔਰ ਆਪ ਵੀ ਅੱਜ ਆਪਣੇ ਕੰਮ ਛੱਡ ਕੇ ਜਿਹੜਾ ਹੈ ਤਰਵੈਣੀ ਦੀ ਸ਼ੁਰੂਆਤ ਜੋ ਕਰ ਰਹੇ ਹਾਂ ਅਸੀਂ, ਹਾਂ ਦਾ ਨਾਅਰਾ ਚੇਤਨਾ ਮੰਚ ਪੰਜਾਬ ਵੱਲੋਂ, ਉਹਦੀ ਸ਼ੁਰੂਆਤ ਅੱਜ ਇਹਨਾਂ ਨੇ ਕਰਵਾਈ ਹੈ। ਪਿੰਡ 'ਚ ਸਮਾਨ ਘਾਟ 'ਚ ਜਿਹੜਾ ਹੈ ਤਰਵੈਣੀ ਦਾ ਪੌਦਾ ਲਾਇਆ, ਜਿਹਦੀ ਆਕਸੀਜਨ ਬਹੁਤ ਵਧੀਆ ਹੁੰਦੀ ਹੈ। ਅੱਜ ਲੋੜ ਹੈ ਸਾਨੂੰ ਕਾਰਬਨ ਡਾਈਆਕਸਾਈਡ ਦੇ ਖਿਲਾਫ ਲੜਨ ਦੀ, ਆਕਸੀਜਨ ਨੂੰ ਬਚਾਉਣ ਦੀ, ਤੇ ਬਿਮਾਰੀਆਂ ਨਾਲ ਲੋਕ ਮਰ ਰਹੇ ਹੈ। ਕੋਈ ਸੱਠ ਸਾਲ ਦੀ ਉਮਰ, ਸੱਤਰ ਸਾਲ ਦੀ ਉਮਰ ਰਹਿ ਗਈ ਬੰਦੇ ਦੀ, ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ, ਬੜਾ ਖਰਚਾ ਹੁੰਦਾ ਇਲਾਜ ਕਰਾਉਣ ਤੇ। ਸੋ ਉਹਦਾ ਕਾਰਨ ਹੈ ਵੱਧ ਰਿਹਾ ਪ੍ਰਦੂਸ਼ਣ, ਗੰਧਲਾ ਪਾਣੀ ਪੀਣ ਵਾਲਾ ਔਰ ਕੀਟਨਾਸ਼ਕ ਦਵਾਈਆਂ ਤੇ ਖਾਦਾਂ ਨਾਲ ਬਣਿਆ ਹੋਇਆ ਖਾਣਾ ਅਸੀਂ ਖਾ ਰਹੇ ਹਾਂ। ਕਣਕ ਜਿਹੜੀ ਹੈ ਉੱਥੇ ਵੀ ਖਾਦ ਪਾਉਣੀ ਪੈਂਦੀ ਹੈ, ਕੀਟਨਾਸ਼ਕ ਦਵਾਈਆਂ ਪਾਉਣੀਆਂ ਪੈਂਦੀਆਂ। ਜੇ ਅਸੀਂ ਚੌਲਾਂ ਦੀ ਖੇਤੀ ਕਰਦੇ ਹਾਂ, ਉਹਦੇ ਵਿੱਚ ਵੀ ਕੀਟਨਾਸ਼ਕ ਦਵਾਈਆਂ ਤੇ ਖਾਦਾਂ ਪਾਉਣੀਆਂ ਪੈਂਦੀਆਂ। ਸਾਰਾ ਕੁਛ ਜਿਹੜਾ ਹੈ ਜਾਨਲੇਵਾ ਹੈ ਜੋ ਕੁਛ ਵੀ ਹੈ। ਔਰ ਦੂਸਰੇ ਪਾਸੇ ਜੀਰੀ ਦੀਆਂ ਫਸਲਾਂ ਜਦੋਂ ਵੱਢਦੇ ਆ, ਲੋਕ ਅੱਗਾਂ ਲਾ ਦਿੰਦੇ ਆ, ਉਹਦੇ ਨਾਲ ਪ੍ਰਦੂਸ਼ਣ ਵੀ ਵੱਧਦਾ ਹੈ ਤੇ ਜਿਹੜੇ ਜ਼ਮੀਨ ਦੇ ਸਾਡੇ ਮਿੱਤਰ ਕੀੜੇ ਕਿਸਾਨ ਦੇ, ਉਹ ਵੀ ਮਰ ਜਾਂਦੇ ਆ। ਤੇ ਨਾਲ ਲੱਗਦੇ ਜਿਹੜੇ ਦਰਖਤ ਖੜ੍ਹੇ ਹੁੰਦੇ ਆ, ਸਾਡੇ ਵਰਗਿਆਂ ਨੇ, ਮਹਿਕਮੇ ਨੇ, ਹੋਰ ਜਿਹਨੇ ਜਿਹਨੇ ਵੀ ਲਾਏ ਹੁੰਦੇ ਆ, ਉਹ ਦਰਖਤਾਂ ਨੂੰ ਵੀ ਅੱਗ ਪੈ ਜਾਂਦੀ ਹੈ, ਦਰਖਤ ਵੀ ਸੜ ਕੇ ਸੁਆਹ ਹੋ ਜਾਂਦੇ ਆ। ਸੋ ਇਸ ਲਈ ਮੈਨੂੰ ਖੁਸ਼ੀ ਹੈ ਅੱਜ ਸਾਰੇ ਰਲ ਕੇ, ਸਾਰਾ ਨਗਰ ਮਹੱਦੀਆਂ ਦਾ ਰਲ ਕੇ ਸਰਪੰਚ ਸਾਡੇ ਸਾਬਕਾ ਬਲਵੰਤ ਸਿੰਘ ਗੋਗੀ ਜੀ ਦੀ ਅਗਵਾਈ ਵਿੱਚ ਇੱਥੇ ਰੁੱਖ ਲਗਵਾਏ ਆ, ਤਰਵੈਣੀ ਦਾ ਰੁੱਖ ਲਵਾ ਕੇ ਸ਼ੁਰੂਆਤ ਕੀਤੀ ਹੈ। ਮੈਂ ਸਾਰੇ ਨਗਰ ਨੂੰ, ਇਲਾਕਾ ਵਾਸੀਆਂ ਨੂੰ, ਆਪਣੀਆਂ ਭੈਣਾਂ, ਮਾਤਾਵਾਂ, ਵੀਰਾਂ, ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਸਾਨੂੰ ਇਸ ਕੰਮ ਵਿੱਚ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਇੱਕੋ ਮੈਂ ਕਹਾਂਗਾ ਕਿ ਆਓ ਆਪਾਂ ਆਪਣੀ ਨੌਜਵਾਨ ਜਿਹੜੀ ਪੀੜ੍ਹੀ ਹੈ ਉਹਨੂੰ ਜਾਗਰੂਕ ਕਰੀਏ ਔਰ ਉਹਨੂੰ ਵਾਤਾਵਰਨ ਵੱਲ ਤੋਰੀਏ, ਉਹਨੂੰ ਸਮਝਾਈਏ ਕਿ ਰੁੱਖਾਂ ਦੀ ਕਿੰਨੀ ਅਹਿਮੀਅਤ ਹੈ। ਸੋ ਇਸ ਕਰਕੇ ਜਿਵੇਂ ਕਿਹਾ ਗਿਆ, ਇੱਕ ਰੁੱਖ ਸੌ ਸੁੱਖ, ਉਹ ਸਾਨੂੰ ਰੁੱਖਾਂ ਤੋਂ ਮਿਲਦਾ ਹੈ। ਦੂਜਾ ਅੱਜ ਮੈਂ ਕਹੂੰਗਾ ਖਾਸ ਤੌਰ 'ਤੇ ਅੱਜ ਟੀਚਰ ਡੇ ਹੈ, ਇਹਦੀ ਵੀ ਬਹੁਤ ਜ਼ਿਆਦਾ ਅਹਿਮੀਅਤ ਹੈ। ਟੀਚਰ ਡੇ ਦੀ ਵੀ ਮੈਂ ਦੇਸ਼ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਲੋਕ ਜਿਹੜਾ ਹੈ ਆਪਣੇ ਟੀਚਰਾਂ ਨੂੰ, ਮੈਂ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਕਿ ਅੱਜ ਦੇ ਦਿਹਾੜੇ 'ਤੇ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਆਪਣੇ ਟੀਚਰਾਂ ਦਾ, ਆਪਣੇ ਅਧਿਆਪਕਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ, ਉਹ ਸਾਡਾ ਬਹੁਤ ਜ਼ਰੂਰੀ ਹੈ। ਦੂਜਾ ਮੈਂ ਕਹਾਂਗਾ ਕਿ ਬੱਚੇ ਦੀ ਜਿਹੜੀ ਮਾਂ ਹੈ ਉਹ ਬੱਚੇ ਦਾ ਟੀਚਰ ਹੈ, ਉਹ ਬੱਚੇ ਨੂੰ ਪਾਲਦੀ ਹੈ, ਪਣਾਸਦੀ ਹੈ, ਚੱਲਣਾ ਸਿਖਾਉਂਦੀ ਹੈ, ਬੈਠਣਾ ਸਿਖਾਉਂਦੀ ਹੈ। ਇਸ ਲਈ ਮਾਂ ਬੱਚੇ ਦਾ ਵੱਡਾ ਦੋਸਤ ਵੀ ਹੈ ਤੇ ਮਾਂ ਬੱਚੇ ਨੂੰ ਪਾਲਦੀ ਪਣਾਸਦੀ ਵੀ ਹੈ, ਉਹਨੂੰ ਚੰਗੀਆਂ ਸੇਧਾਂ ਦਿੰਦੀ ਹੈ। ਸੋ ਇਸ ਦਿਹਾੜੇ 'ਤੇ ਮੈਂ ਫੇਰ ਆਪਣੇ ਵੱਲੋਂ ਔਰ ਓਪੀ ਜਿਊਲਰਸ ਸਰਹੰਦ ਦੇ ਸੁਨੀਲ ਵਰਮਾ ਜੀ ਵੱਲੋਂ, ਸਾਡੇ ਪਿੰਡ ਦੇ ਸਰਪੰਚਨੀ ਸਾਹਿਬਾ ਉਹਨਾਂ ਵੱਲੋਂ ਔਰ ਸਾਡੇ ਸਾਬਕਾ ਸਰਪੰਚ ਬਲਵੰਤ ਗੋਗੀ ਜੀ ਵੱਲੋਂ ਤੇ ਹੋਰ ਜਿੰਨੀਆਂ ਵੀ ਸ਼ਖਸੀਅਤਾਂ ਮੇਰੇ ਨਾਲ ਆਈਆਂ ਸਾਰੀਆਂ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕੀਰਤ ਬੇਦੀ ਜੀ ਵੱਲੋਂ ਸਾਰੀਆਂ ਸ਼ਖਸੀਅਤਾਂ ਨੂੰ ਬਹੁਤ ਬਹੁਤ ਮੈਂ ਮੁਬਾਰਕਬਾਦ।
ਮੈਂ ਬਲਵੰਤ ਸਿੰਘ, ਸਾਬਕਾ ਸਰਪੰਚ ਪਿੰਡ ਮਹੱਦੀਆਂ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਾਬਕਾ ਮੰਤਰੀ ਜੀ, ਜਿਹੜੇ ਕਿ ਜੰਗਲਾਤ ਮਹਿ- ਮਹਿਕਮੇ ਦੇ ਮੰਤਰੀ ਰਹੇ ਆ, ਉਹਨਾਂ ਨੇ ਆ ਕੇ ਸਾਡੇ ਪਿੰਡ ਦੇ ਵਿੱਚ ਬੂਟੇ ਲਵਾਏ ਆ। ਦੋ ਸੌ ਦੇ ਕਰੀਬ ਬੂਟਾ ਇਹਨਾਂ ਨੇ ਸਾਨੂੰ ਦਿੱਤਾ ਤੇ ਤਰਵਾਣੀ ਤੋਂ ਅਸੀਂ ਸ਼ੁਰੂਆਤ ਕੀਤੀ ਆ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਦੂਸਰੀ ਗੱਲ, ਅੱਜ ਟੀਚਰ ਡੇ ਆ। ਅਸੀਂ ਟੀਚਰ ਡੇ ਨੂੰ ਵੀ ਮੁੱਖ ਰੱਖਦੇ ਹੋਏ ਬੂਟਿਆਂ ਦਾ ਜਿਹੜਾ ਇਹ ਮਤਲਬ ਲਾਉਣ ਦਾ ਕੰਮ ਸ਼ੁਰੂ ਕੀਤਾ ਤੇ ਅਸੀਂ ਹੋਰ ਵੀ ਇਹਨਾਂ ਨੂੰ ਅਰਜ਼ ਕਰਾਂਗੇ ਸਾਨੂੰ ਬੂਟੇ ਦੇ ਦੇਣ। ਅਸੀਂ ਇਸ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਅਸੀਂ ਆਪਣੀਆਂ ਭਰਪੂਰ ਕੋਸ਼ਿ ਕੋਸ਼ਿਸ਼ਾਂ ਕਰਾਂਗੇ। ਮੈਂ ਇਹਨਾਂ ਦਾ ਜੀ ਆਇਆਂ ਵੀ ਆਖਦਾ ਤੇ ਧੰਨਵਾਦ ਵੀ ਆਖਦਾ।